ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਆਪਾਂ ਜ਼ਿੰਦਗੀ ਦੇ ਕੌੜੇ ਸੱਚ ਬਾਰੇ ਗੱਲ ਕਰਨੀ ਆ। ਇਨਸਾਨੀਅਤ ਦਾ ਇੱਕ ਕੌੜਾ ਸੱਚ ਹੈ। ਕਹਿੰਦੇ ਬਿਨਾਂ ਫਲਾਂ ਵਾਲੇ ਦਰਖਤ ਨੂੰ ਕੋਈ ਰੋੜੇ ਨਹੀਂ ਮਾਰਦਾ। ਜਿਸ ਬੂਟੇ ਦੇ ਫਲ ਮਿੱਠੇ ਹੁੰਦੇ ਨੇ, ਰੋੜੇ ਵੀ ਉਹਨੂੰ ਹੀ ਪੈਂਦੇ ਨੇ। ਤੇ ਜਿਹੜੀਆਂ ਚੰਗੀਆਂ ਸ਼ਖਸੀਅਤਾਂ ਹੁੰਦੀਆਂ ਨੇ, ਚੰਗੀਆਂ ਰੂਹਾਂ ਵਾਲੇ ਇਨਸਾਨ ਹੁੰਦੇ ਨੇ, ਅਗਾਂਹ ਵਧੂ ਹੁੰਦੇ ਨੇ, ਹਿੰਮਤਾਂ ਵਾਲੇ ਹੁੰਦੇ ਨੇ, ਲੋਕ ਟੰਗਾਂ ਵੀ ਉਹਨਾਂ ਦੀਆਂ ਹੀ ਖਿੱਚਦੇ ਨੇ। ਦੇਖੋ ਜੀ, ਜੋ ਤੁਹਾਡੇ 'ਚ ਗੁਣ ਹੈ ਉਹਨਾਂ ਨੂੰ ਗਵਾਇਓ ਨਾ। ਸਾਡੇ ਰੋੜੇ ਪੈਣ ਭਾਵੇਂ ਪੈਣ ਸਾਡੇ ਪੱਥਰ, ਕੋਈ ਸਾਡੀਆਂ ਟੰਗਾਂ ਖਿੱਚੇ, ਕੋਈ ਖਿੱਚੇ ਸਾਨੂੰ, ਅਸੀਂ ਆਪਣੀ ਜਿਹੜੀ ਜਗ੍ਹਾ ਹੈ, ਸਾਡੀ ਚੰਗੀ ਮਾਂ-ਬਾਪ ਨੇ ਪਰਵਰਿਸ਼ ਕੀਤੀ ਹੈ, ਸਾਨੂੰ ਚੰਗੀਆਂ ਗੱਲਾਂ ਸਿਖਾਈਆਂ, ਅੱਗੇ ਵਧਣ ਵਾਲੀਆਂ ਗੱਲਾਂ ਸਿਖਾਈਆਂ, ਉਹ ਗੱਲਾਂ ਤੋਂ ਤੁਸੀਂ ਪਿੱਛੇ ਨਹੀਂ ਹਟਣਾ। ਆਪਣੀ ਜਿਹੜੀ ਚੰਗੀ ਇਨਸਾਨੀਅਤ ਹੈ ਉਹਨੂੰ ਨਹੀਂ ਖੋਣਾ, ਕਿਉਂਕਿ ਇਹ ਦੁਨੀਆਦਾਰੀ ਦੀ ਫਿਤਰਤ ਹੈ। ਜਦ ਕਿਸੇ ਇਨਸਾਨ ਨੂੰ, ਭਾਵੇਂ ਉਹ ਤੁਹਾਡੇ ਨਾਲ ਅੰਦਰੋਂ ਖਾਰ ਖਾਂਦਾ ਹੈ, ਜਦੋਂ ਕਿਸੇ ਇਨਸਾਨ ਨੂੰ ਦਿਖਣ ਲੱਗ ਜਾਂਦਾ ਹੈ ਬਈ ਤੁਸੀਂ ਡਿੱਗੇ ਹੋਏ ਹੁਣ ਉੱਠ ਖੜ੍ਹੇ, ਤੁਸੀਂ ਹੁਣ ਅੱਗੇ ਵਧੋਗੇ, ਤੁਸੀਂ ਹਿੰਮਤਾਂ ਜੁਟਾ ਲੀਆਂ, ਤੁਸੀਂ ਬੜੀ ਹਿੰਮਤ ਵਾਲੇ ਹੋ, ਤੁਸੀਂ ਬਹੁਤ ਮਿਹਨਤੀ ਹੋ, ਤੁਸੀਂ ਹੁਣ ਅੱਗੇ ਵਧੋਗੇ, ਅਗਲਿਆਂ ਦੀ ਦਿਨ ਰਾਤ ਦੀ ਨੀਂਦ ਖੋ ਜਾਂਦੀ ਹੈ। ਕਿਉਂਕਿ ਕੁਛ ਇਨਸਾਨ ਹੁੰਦੇ ਨੇ, ਹਰ ਇੱਕ ਦੀ ਜ਼ਿੰਦਗੀ 'ਚ ਹੁੰਦੇ ਆ ਇੱਕ ਦੋ, ਸਾਨੂੰ ਪਤਾ ਨਹੀਂ ਲੱਗਦਾ, ਸਾਨੂੰ ਪਤਾ ਲੱਗ ਜਦ ਲੱਗਦਾ ਜਦੋਂ ਅਗਲਾ ਸਾਡੇ ਹੱਡਾਂ ਨੂੰ ਬੀਤ ਜਾਂਦਾ ਹੈ। ਠੀਕ ਹੈ ਜੀ। ਭੋਲੇ ਚਿਹਰਿਆਂ ਪਿੱਛੇ ਸਾਨੂੰ ਕੋਈ ਪਤਾ ਨਹੀਂ ਕਿਹੜਾ ਸਾਨੂੰ ਉਚਾਈਆਂ 'ਤੇ ਦੇਖਣਾ ਚਾਹੁੰਦਾ, ਕਿਹੜਾ ਸਾਨੂੰ ਥੱਲੇ ਡਿੱਗਿਆਂ ਦੇਖਣਾ ਚਾਹੁੰਦਾ, ਸਾਨੂੰ ਕੋਈ ਨਹੀਂ ਪਤਾ, ਕਿਉਂਕਿ ਕਿਸੇ ਨੇ ਕਿਸੇ ਦਾ ਮਨ ਨਹੀਂ ਪੜ੍ਹਿਆ। ਅਸੀਂ ਸਿਰਫ ਸਾਹਮਣੇ ਖੜ੍ਹੇ ਇਨਸਾਨ ਦੇ ਦੋ ਬੋਲ ਦੇਖ ਸਕਦੇ ਹਾਂ, ਸਾਡੇ ਨਾਲ ਅਗਲਾ ਬੋਲੀ 'ਚ ਚੰਗਾ ਹੈ। ਅਸੀਂ ਅਗਲੇ ਦੇ ਹੱਸਦੇ ਚਿਹਰੇ ਨੂੰ ਦੇਖ ਸਕਦੇ ਹਾਂ, ਪਰ ਅਗਲੇ ਦੇ ਅੰਦਰ ਕੀ ਚੱਲਦਾ ਹੈ ਉਹ ਬੁੱਝਣਾ ਬਹੁਤ ਔਖਾ ਹੈ। ਉਹਦੇ ਲਈ, ਉਸ ਗੱਲ ਲਈ ਨਿਗਾਹ ਕੁਛ ਹੋਰ ਚਾਹੀਦੀ ਹੈ। ਜੇ ਅਸੀਂ ਕਈ ਵਾਰ ਬੰਦੇ ਦੀਆਂ ਸਾਨੂੰ ਸਾਹਮਣੇ ਵਾਲੇ ਦੀਆਂ ਗੱਲਾਂ 'ਚੋਂ ਪਤਾ ਲੱਗਣ ਲੱਗ ਜਾਂਦਾ ਵੀ ਇਹ ਮੇਰੇ ਤੋਂ ਖਾਰ ਖਾਂਦਾ ਹੈ। ਕਈ ਵਾਰ ਅਸੀਂ ਅਗਲੇ ਦੇ ਵਰਤਾਵੇ ਤੋਂ ਜੱਜ ਕਰ ਲੈਂਦੇ ਹਾਂ ਵੀ ਇਹ ਇਨਸਾਨ ਕਿਤੇ ਨਾ ਕਿਤੇ ਮੇਰੇ ਤੋਂ ਖਾਰ ਖਾਂਦਾ ਹੈ। ਪਰ ਅਸੀਂ ਜਿਹੜੇ ਕਈ ਵਾਰ ਭੋਲੇ ਇਨਸਾਨ ਹੁੰਦੇ ਹਾਂ, ਸਿਰਫ ਆਪਣੀਆਂ ਕਿਰਤ ਕਮਾਈਆਂ 'ਚ ਧਿਆਨ ਰੱਖਣ ਵਾਲੇ ਹੁੰਦੇ ਹਾਂ, ਅਗਾਂਹ ਵਧੂ ਹੁੰਦੇ ਹਾਂ, ਅਸੀਂ ਇਹੋ ਜਿਹੇ ਲੋਕਾਂ ਨੂੰ ਇਗਨੋਰ ਕਰਦੇ ਰਹਿੰਦੇ ਹਾਂ। ਆਪਾਂ ਕਹਿ ਦਿੰਦੇ ਹਾਂ ਚੱਲ ਛੱਡ, ਇਹਦਾ ਦਿਮਾਗ ਇੱਦਾਂ ਦਾ ਹੈ, ਇਹਦੀ ਬੋਲਬਾਣੀ ਉਹ ਇੱਦਾਂ ਦੀ ਹੈ, ਪਰ ਨਹੀਂ, ਹਮੇਸ਼ਾ ਇਨਸਾਨ ਦੀ ਜਿਹੜੀ ਅੰਦਰਲੀ ਨਫ਼ਰਤ ਹੈ ਉਹ ਜ਼ੁਬਾਨ 'ਤੇ ਆਉਂਦੀ ਉਹ ਆਉਂਦੀ ਹੈ। ਜੇ ਬਹੁਤੀ ਵਾਰ ਨਹੀਂ ਤਾਂ ਕਦੇ-ਕਦੇ ਤਾਂ ਜ਼ੁਬਾਨ 'ਤੇ ਨਫ਼ਰਤ ਆ ਜਾਂਦੀ ਹੈ। ਤੁਸੀਂ ਇਸ ਚੀਜ਼ ਨੂੰ ਨਜ਼ਰ ਅੰਦਾਜ਼ ਨਾ ਕਰਿਆ ਕਰੋ, ਨਾ ਕਰਿਆ ਕਰੋ, ਕਿਉਂਕਿ ਇਹ ਜ਼ਿੰਦਗੀ ਦੇ ਤਜਰਬੇ ਨੇ। ਜਿਹੜੇ ਇਨਸਾਨ ਵੀਹ ਵੀਹ ਪੱਚੀ ਪੱਚੀ ਸਾਲ ਪਹਿਲਾਂ ਨਫ਼ਰਤ ਵਾਲੀਆਂ ਗੱਲਾਂ ਕਰਦੇ ਸੀ, ਉਹਨਾਂ ਦੇ ਰਿਜ਼ਲਟ ਨਿਕਲ ਕੇ ਸਾਹਮਣੇ ਆਏ ਆ। ਅਗਲੇ ਨੇ ਵਾਕਿਆ ਹੀ ਦਗੇਬਾਜ਼ੀਆਂ ਕਮਾਈਆਂ ਨੇ। ਜੇ ਤਾਂ ਤੁਸੀਂ ਅਗਲੇ ਦੀ, ਉਹ ਕਹਿੰਦੇ ਹੁੰਦੇ ਨੇ, ਉਲਟ ਸਲਾਹ ਵਿੱਚ ਹਾ ਦਾ ਨਾਰਾ ਭਰਤਾ ਵੀ ਕੋਈ ਗੱਲ ਨਹੀਂ ਬਾਈ, ਜਿਵੇਂ ਤੂੰ ਕਹਿਣਾ ਆਪਾਂ ਉੱਦਾਂ ਕਰ ਲੈਂਦੇ ਹਾਂ। ਜੇ ਤੁਸੀਂ ਬਾਈ ਨੂੰ ਟਿੱਚ ਨਾ ਸਮਝਿਆ ਜਾਂ ਤੁਸੀਂ ਅੱਗੇ ਵੱਧਦੇ ਗਏ, ਇਹੋ ਜਿਹੇ ਲੋਕਾਂ ਨੂੰ ਇਗਨੋਰ ਕਰਦੇ ਗਏ, ਦੁਨੀਆਦਾਰੀ ਕੋਲ ਬਹੁਤ ਜ਼ਿਆਦਾ ਢੰਗ ਨੇ ਤੁਹਾਨੂੰ ਥੱਲੇ ਸਿੱਟਣ ਦੇ, ਤੁਹਾਨੂੰ ਕਾਬੂ ਕਰਨ ਦੇ, ਤੁਹਾਡੀ ਸੋਚ ਨੂੰ ਕਾਬੂ ਕਰਨ ਦੇ। ਸੋਚ ਦਾ ਹੀ ਇਨਸਾਨ ਹੈ। ਜਿਹੜੇ ਬਾਜੇ ਬੌਲੇ ਹੁੰਦੇ ਨੇ ਨਾ, ਜਿਨ੍ਹਾਂ ਨੂੰ ਘਰ ਅੱਗੇ ਵਧਣ ਦੀ ਕੋਈ ਚਿੰਤਾ ਨਹੀਂ ਹੁੰਦੀ, ਜਿਹੜੇ ਦਿਨ ਰਾਤ ਮਿਹਨਤਾਂ ਕਰਨ ਵਾਲੇ ਨਹੀਂ ਹੁੰਦੇ, ਜਿਨ੍ਹਾਂ ਨੇ ਬੈਠ ਕੇ ਟਾਈਮ ਟਪਾਉਣਾ ਹੁੰਦਾ ਵੀ ਚਲੋ ਕੋਈ ਨਹੀਂ ਦਿਨ ਲੰਘੇ, ਰਾਤ ਆਪਾਂ ਸੌ ਕੇ ਕੱਢ ਦੇਣੀ ਆ, ਇਹੋ ਜਿਹੇ ਲੋਕਾਂ ਨੂੰ ਨਾ ਰੋੜੇ ਪੈਂਦੇ ਨੇ, ਨਾ ਟੰਗਾਂ ਖਿੱਚਦਾ ਕੋਈ ਇਹੋ ਜਿਹੇ ਲੋਕਾਂ ਦੀਆਂ। ਅਗਲੇ ਨੂੰ ਪਤਾ ਹੁੰਦਾ ਵੀ ਇੱਥੇ ਤਾਂ ਵੈਸੇ ਹੀ ਨਹੀਂ ਸਵਾਹ ਉੱਡਣੀ। ਟੰਗਾਂ ਵੀ ਅਗਲਾ ਉਹਦੀਆਂ ਹੀ ਖਿੱਚਦਾ ਜਿਹੜਾ ਦਿਨ ਰਾਤ 'ਚ ਹਨੇਰੀਆਂ ਲਿਆ ਦਿੰਦਾ। ਠੀਕ ਹੈ ਜੀ। ਮੇਰਾ ਖੁਦ ਦਾ ਜ਼ਿੰਦਗੀ ਦਾ ਤਜਰਬਾ ਹੈ। ਤੁਸੀਂ ਜਿਹੜਾ ਵੀ ਇਨਸਾਨ ਤੁਹਾਡੇ ਨਾਲ ਕਿਤੇ ਵੀ ਨਾ ਕਿਤੇ ਨਫ਼ਰਤ 'ਚ ਗੱਲ ਕਰਦਾ ਹੈ, ਉਸ ਗੱਲ ਨੂੰ ਤੁਸੀਂ ਇੱਕ ਵਾਰ ਨਹੀਂ ਹਜ਼ਾਰ ਵਾਰ ਸੋਚਿਆ ਕਰੋ। ਮੈਂ ਬਹੁਤ ਵੀਡੀਓਆਂ 'ਚ ਅੱਗੇ ਵੀ ਤੁਹਾਨੂੰ ਕਿਹਾ, ਮੈਂ ਕੋਈ ਫਰਕ ਵਾਲੀ ਗੱਲ ਨਹੀਂ ਕਰਦੀ। ਮੈਂ ਇਹ ਕਹਿੰਦੀ ਆ ਬਈ ਸਾਡੇ ਨਾਲ ਕਈ ਵਾਰ ਐਦਾਂ ਦੇ ਲੋਕ ਦਗਾ ਕਮਾ ਜਾਂਦੇ ਨੇ ਜਿਨ੍ਹਾਂ ਬਾਰੇ ਕਦੇ ਅਸੀਂ ਸੁਪਨੇ 'ਚ ਵੀ ਨਹੀਂ ਸੋਚਿਆ ਹੁੰਦਾ। ਬੜੇ ਭੋਲੇ ਜਿਹੇ ਚਿਹਰੇ ਹੁੰਦੇ ਨੇ। ਦੁਨੀਆਦਾਰੀ 'ਚ ਬੜਾ ਵਧੀਆ ਉਹਨਾਂ ਨੇ ਆਪਣਾ ਇੱਕ ਆਪਣੇ ਭੋਲੇ ਚਿਹਰੇ ਦੀ ਪਹਿਚਾਣ ਬਣਾਈ ਹੁੰਦੀ ਹੈ। ਹਰੇਕ ਨਾਲ ਉਹਨਾਂ ਦਾ ਮਿਲ ਵਰਤਣ ਹੁੰਦਾ ਹੈ, ਠੀਕ ਹੈ, ਹਰੇਕ ਨਾਲ ਬੈਠਣੀ ਉੱਠਣੀ ਹੁੰਦੀ ਹੈ। ਅਗਲਾ ਕਹਿੰਦਾ ਵੀ ਇਨਸਾਨ ਬਹੁਤ ਵਧੀਆ, ਪਰ ਉਹ ਅੰਦਰੋਂ ਜਿਹਦੇ ਨਾਲ ਵੀ ਖਾਰ ਖਾਂਦਾ ਨਾ ਇਹੋ ਜਿਹਾ ਇਨਸਾਨ, ਫਿਰ ਅਗਲੇ ਨੂੰ ਪਤੀਲੇ ਵਾਂਗੂ ਮਾਂਜ ਦਿੰਦਾ ਹੈ। ਸੋਈ ਗੱਲਾਂ, ਜਿਹੜੀ ਤੁਹਾਡੀ ਚੰਗਿਆਈ ਹੈ ਨਾ, ਉਹਨੂੰ ਨਹੀਂ ਗਵਾਉਣਾ। ਮੈਂ ਕਹਿੰਦੀ ਹਾਂ ਵੀ ਲੱਖ ਲੋਕਾਂ ਨੇ ਸਾਨੂੰ ਥੱਲੇ ਤਾਰ ਲਿਆ, ਲੱਖ ਸਾਡੀ ਬਰਬਾਦੀ ਹੋ ਗਈ, ਲੱਖ ਕੰਮ ਖਰਾਬ ਹੋ ਗਏ, ਤੁਸੀਂ ਆਪਣੀ ਹਾਥੀ ਵਾਲੀ ਚਾਲ ਨਹੀਂ ਛੱਡਣੀ। ਇਹ ਲੋਕ ਇੱਕ ਸਮਾਂ ਪਰਮਾਤਮਾ ਇਹੋ ਜਿਹਾ ਲਿਆ ਦਿੰਦਾ ਹੈ, ਨਾਲੇ ਤਾਂ ਇਹਨਾਂ ਦੇ ਭਿਉਂ ਭਿਉਂ ਚਪੇੜਾਂ ਮਾਰਦਾ ਪਰਮਾਤਮਾ, ਉੱਠਦੇ ਬਹਿੰਦੇ ਇਹਨਾਂ ਦੇ ਲੱਤਾਂ ਪੈਂਦੀਆਂ ਨੇ। ਨੰਬਰ ਦੋ ਤੇ ਤੁਹਾਨੂੰ ਵੀ ਪਰਮਾਤਮਾ ਪਰਖਦਾ ਹੈ ਬਈ ਕਿੱਥੇ ਥਾਈਂ ਭੱਜਦਾ ਇਹ।
ਜਿੱਦਣ ਵਾਹਿਗੁਰੂ ਤੁਹਾਡਾ ਸਾਥ ਦੇਣ ਤੇ ਆ ਜਾਂਦਾ ਹੈ ਨਾ, ਤੁਹਾਡੀ ਤਪੱਸਿਆ ਪੂਰੀ ਹੋ ਜਾਂਦੀ ਹੈ, ਫਿਰ ਵਾਹਿਗੁਰੂ ਵੀ ਤੁਹਾਡੇ ਲਈ ਬਹੁਤ ਬੜਾ ਸੋਚੀ ਬੈਠਾ ਹੁੰਦਾ ਹੈ, ਜਿਹੜਾ ਤੁਸੀਂ ਵੀ ਕਦੇ ਸੁਪਨੇ 'ਚ ਨਹੀਂ ਸੋਚਿਆ ਹੁੰਦਾ। ਬੰਦਿਆਂ ਦੇ ਕਰਿਆਂ ਤੇ ਕੁਛ ਨਹੀਂ ਬਣਦਾ, ਮੈਂ ਕਹਿੰਦੀ ਹਾਂ ਵੀ ਕੁਛ ਨਹੀਂ ਬਣਦਾ, ਬਸ ਰੱਬ ਨਾ ਮਾਰੇ, ਰੱਬ ਨਾ ਡੋਬੇ, ਠੀਕ ਹੈ। ਤੁਹਾਡੀਆਂ ਹਿੰਮਤਾਂ ਬਣੀਆਂ ਰਹਿਣ, ਤੁਹਾਡੇ ਸਾਹ ਚੱਲਦੇ ਰਹਿਣ, ਤੁਸੀਂ ਚੜ੍ਹਦੀ ਕਲਾ 'ਚ ਰਹੋ। ਬੰਦਾ ਇੱਥੇ ਕੁਛ ਵੀ ਨਹੀਂ ਹੈਗਾ, ਬਸ ਇੰਨੀ ਕੁ ਗੱਲ ਹੈ, ਅਗਲਾ ਅੱਗੇ ਨੂੰ ਆਪ ਦੇ ਵੀ ਔਲਾਦ ਦੇ ਵੀ ਰੱਸੇ ਵੱਟ ਲੈਂਦਾ ਹੈ, ਰੱਸੇ ਵੱਟ ਲੈਂਦਾ ਹੈ। ਤੁਸੀਂ ਆਪਣੀਆਂ ਹਿੰਮਤਾਂ ਨਹੀਂ ਹਾਰਨੀਆਂ। ਮੈਂ ਬਹੁਤ ਜ਼ਿਆਦਾ ਆਪਾਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ, ਆਮ ਵੀ ਆਪਣੀਆਂ ਕਿਤੇ ਇਹੋ ਜਿਹੇ ਲੋਕਾਂ ਨਾਲ ਟੱਕਰਾ ਹੋ ਜਾਂਦਾ ਹੈ, ਦੁਨੀਆ ਹਿੰਮਤ ਬਹੁਤ ਛੇਤੀ ਹਾਰ ਜਾਂਦੀ ਹੈ। ਨਹੀਂ ਬਾਈ, ਹੁਣ ਨਹੀਂ ਕੁਛ ਬਣਨਾ, ਹੁਣ ਤਾਂ ਮਰ ਜਾਈਏ ਤਾਂ ਚੰਗਾ ਹੈ। ਮਰਨਾ ਕਿਸੇ ਦਾ ਕੋਈ ਹੱਲ ਨਹੀਂ ਹੈਗਾ, ਮਰਨਾ ਕੋਈ ਹੱਲ ਨਹੀਂ। ਮੈਂ ਕਹਿੰਦੀ ਹਾਂ ਵੀ ਜੇ ਮਿੱਠੇ ਨਹੀਂ ਤਾਂ ਖੱਟੇ ਹੀ ਜ਼ਿੰਦਗੀ ਦੇ ਸਵਾਦ ਸਹੀ, ਦੇਖੀ ਜਾਊ, ਜੋ ਹੋਊ ਦੇਖੀ ਜਾਊ। ਜਦ ਤੁਸੀਂ ਸਹੀ ਹੋ, ਤੁਸੀਂ ਕਿਸੇ ਪੱਖੋਂ ਵੀ ਹੈ ਨਹੀਂ ਵੀ ਹਾਂ ਤੁਸੀਂ ਤੁਹਾਡੇ 'ਚ ਕੋਈ ਵੀ ਇੱਦਾਂ ਦਾ ਲੱਛਣ ਹੈਗਾ ਵੀ ਤੁਸੀਂ ਆਪ ਆਪਣੇ ਕੰਮ ਖਰਾਬ ਕੀਤੇ ਆ, ਬਰਬਾਦ ਹੋਏ ਹੋ। ਜਦ ਤੁਹਾਨੂੰ ਸੌ ਦਾ ਸੌ ਪਰਸੈਂਟ ਪਤਾ ਹੈ ਵੀ ਕਿਸੇ ਨੇ ਸਾਡੇ ਨਾਲ ਦਗੇਬਾਜ਼ੀਆਂ ਕੀਤੀਆਂ, ਫਿਰ ਤੁਹਾਨੂੰ ਹਿੰਮਤ ਹਾਰਨ ਦੀ ਲੋੜ ਨਹੀਂ। ਹਿੰਮਤ ਤਾਂ ਬੰਦਾ ਉਹ ਹਾਰੇ ਜਿਹਨੂੰ ਖੁਦ ਨੂੰ ਪਤਾ ਹੈ ਵੀ ਹਾਂ ਮੈਂ ਆਪਣਾ ਘਰ ਆਪਣੇ ਹੱਥੀਂ ਬਰਬਾਦ ਕਰਤਾ। ਹਿੰਮਤਾਂ ਉਹ ਹਾਰੇ, ਉਹਨੂੰ ਪਛਤਾਵੇ ਹੁੰਦੇ ਆ। ਇਹੋ ਜਿਹੇ ਕੰਮਾਂ 'ਚ ਜਦ ਅਸੀਂ ਕਿਸ ਕੋਈ ਕੋਈ ਸਾਨੂੰ ਬਰਬਾਦ ਕਰਦਾ ਹੈ, ਕੋਈ ਸਾਡੀਆਂ ਟੰਗਾਂ ਖਿੱਚਦਾ ਹੈ, ਕੋਈ ਸਾਡੇ ਕਹਿੰਦੇ ਮਿੱਠੇ ਫਲਾਂ ਵਾਂਗੂ ਕੋਈ ਸਾਡੇ ਡਲੇ ਮਾਰਦਾ ਹੈ, ਮੈਂ ਫੇਰ ਕਹਿੰਦੀ ਹਾਂ ਵੀ ਅਰਦਾਸ ਉਹਦੇ ਦਰ 'ਤੇ ਕਰਿਆ ਕਰੋ, ਜਾ ਕੇ ਦਰ 'ਤੇ ਜਾ ਕੇ ਅਰਦਾਸ ਕਰਿਆ ਕਰੋ ਵੀ ਸੱਚੇ ਪਾਤਸ਼ਾਹ ਬਸ ਤੂੰ ਹੀ ਹੈ, ਤੂੰ ਕਰਦੀਂ ਫੈਸਲਾ। ਨਾ ਅੱਜ ਤਾਈਂ ਸਾਨੂੰ ਇਨਸਾਨਾਂ ਦਾ ਫੈਸਲਾ ਮਨਜ਼ੂਰ ਹੋਇਆ, ਨਾ ਸਾਨੂੰ ਹੋਣਾ ਹੈ। ਜੋ ਵੀ ਫੈਸਲਾ ਹੈ, ਤੈਨੂੰ ਮੈਂ ਵੀ ਦਿਖਦਾ, ਤੈਨੂੰ ਅਗਲਾ ਵੀ ਦਿਖਦਾ, ਫੈਸਲਾ ਤੈਂ ਕਰਨਾ ਹੈ, ਸਾਨੂੰ ਮਨਜ਼ੂਰ ਹੈ। ਮਾਰਦੀਂ ਭਾਵੇਂ ਰੱਖ ਲਈਂ, ਠੀਕ ਹੈ ਜੀ। ਡੋਲਿਆ ਨਾ ਕਰੋ। ਜਦ ਵੀ ਤੁਹਾਡੀਆਂ ਕੋਈ ਟੰਗਾਂ ਖਿੱਚਦਾ, ਤੁਸੀਂ ਇਹ ਸੋਚ ਲਿਆ ਕਰੋ ਵੀ ਤੁਹਾਡੇ 'ਚ ਕੁਛ ਹੈ, ਕੁਛ ਹੈ। ਬਹੁਤ ਭੈਣਾਂ ਦੀ ਵੀ ਇੱਦਾਂ ਦੀ ਫਿਤਰਤ ਹੁੰਦੀ ਹੈ ਵੀ ਬੜੀਆਂ ਸਕੀਮਣਾਂ ਜਿਹੀਆਂ ਹੁੰਦੀਆਂ ਨੇ ਘਰ ਚਲਾਉਣ ਲਈ, ਬਹੁਤ ਅਕਲ ਨਾਲ ਘਰ ਚਲਾਉਂਦੀਆਂ ਨੇ, ਬਹੁਤ ਉਹ ਕਹਿੰਦੇ ਹੁੰਦੇ ਆ ਵੀ ਘੱਟ ਤੋਂ ਘੱਟ 'ਚ ਵੀ ਸਾਰਨੇ ਵਾਲੀਆਂ ਹੁੰਦੀਆਂ ਨੇ। ਹੁਣ ਜਿਹੜਾ ਇਨਸਾਨ ਸਮੇਂ ਨਾਲ ਸਮਝੌਤਾ ਕਰ ਗਿਆ, ਜਿਹੜਾ ਇਨਸਾਨ ਸਮੇਂ ਨਾਲ ਸਮਝੌਤਾ ਕਰ ਗਿਆ, ਸਮੇਂ ਨੂੰ ਸਲਾਮ ਕਰ ਗਿਆ, ਉਸ ਇਨਸਾਨ ਵਰਗਾ ਚੰਗਾ ਕਿੱਥੇ ਕੋਈ ਹੋ ਸਕਦਾ ਹੈ?
ਹੁਣ ਕੋਈ ਕਿੱਡਾ ਹੀ ਕਰੋੜਾਂ ਦਾ ਮਾਲਕ ਹੋਵੇ, ਕਿੱਡਾ ਹੀ ਆਪਣੇ ਆਪ ਨੂੰ ਕਹਾਉਂਦਾ ਫਿਰੀ ਜਾਵੇ, ਅਗਲਾ ਪੰਜ ਸੱਤ ਲੱਖ ਪਿੱਛੇ ਪੱਖੇ ਕੰਨੀ ਝਾਕਣ ਲੱਗ ਜਾਂਦਾ, ਦਸ ਦਸ ਬਿਮਾਰੀਆਂ ਲੱਗ ਜਾਂਦੀਆਂ ਅਗਲੇ ਨੂੰ। ਜਿਗਰਾ ਚਾਹੀਦਾ ਅੰਦਰ, ਜਿਗਰਾ। ਜਿਗਰਾ ਕੋਈ ਸਾਡੇ ਵੱਸ ਦੀ ਗੱਲ ਨਹੀਂ, ਜਿਗਰਾ ਵੀ ਉਹ ਕਿਸੇ ਕਿਸੇ ਇਨਸਾਨ ਨੂੰ ਦਿੰਦਾ ਹੈ, ਉਹ ਉਹਦੇ ਹੱਥ ਹੈ, ਉਹਦੇ ਹੱਥ ਹੈ। ਮੈਂ ਫੇਰ ਕਹਿੰਦੀ ਹਾਂ, ਦੇਖੋ ਮੈਂ ਅੱਗੇ ਵੀ ਕਹਿੰਦੀ ਹੁੰਦੀ ਹਾਂ ਵੀ ਨੂਣ ਨਾਲ ਖਾ ਲਓ, ਢਿੱਡ 'ਚ ਪਈ ਕਿਸੇ ਨੇ ਨਹੀਂ ਦੇਖਣੀ। ਕੋਈ ਜ਼ਰੂਰੀ ਨਹੀਂ ਹੈਗਾ ਵੀ ਫਲਾਣਾ ਮੀਟ ਨਾਲ ਖਾਂਦਾ, ਮੈਂ ਵੀ ਮੀਟ ਨਾਲ ਖਾਣੀ ਹੈ। ਸਾਡੀ ਐਦਾਂ ਦੀ ਸੋਚ ਹੀ ਨਹੀਂ ਚਾਹੀਦੀ, ਐਦਾਂ ਦੀ ਸੋਚ ਹੀ ਨਹੀਂ ਚਾਹੀਦੀ। ਤਿਣਕੇ ਤਿਣਕੇ ਨਾਲ ਘਰ ਜੁੜਦੇ ਨੇ, ਪਰ ਜੇ ਫੇਰ ਵੀ ਸਾਨੂੰ ਕਿਸੇ ਨੇ ਸਾਂਭ ਲਿਆ, ਥੱਲੇ ਲਾਉਣ ਲਈ ਪੂਰੇ ਅੱਡੀ ਚੋਟੀ ਦਾ ਜ਼ੋਰ ਲਾ ਲਿਆ ਅਗਲੇ ਨੇ, ਕੋਈ ਗੱਲ ਨਹੀਂ। ਜੇ ਅਸੀਂ ਲਹਿ ਵੀ ਗਏ ਕੋਈ ਗੱਲ ਨਹੀਂ, ਫਿਰ ਅਗਲੇ ਦਾ ਵੀ ਹਸ਼ਰ ਦੇਖ ਲਿਓ ਕੀ ਹੁੰਦਾ। ਟਾਈਮ ਲੱਗਦਾ ਜ਼ਰੂਰ, ਪਰ ਰੱਬ ਵੀ ਫਿਰ ਕੋਠੇ ਚੜ੍ਹਾ ਚੜ੍ਹਾ ਪੌੜੀਆਂ ਚੱਕਦਾ ਹੈ। ਗੱਲਾਂ ਗੱਲਾਂ ਹੀ ਪੱਲੇ ਰਹਿ ਜਾਂਦੀਆਂ ਨੇ ਫਿਰ ਸਾਨੂੰ ਮਾਰਨੇ ਵਾਲਿਆਂ ਦੇ, ਗੱਲਾਂ ਗੱਲਾਂ ਹੀ ਪੱਲੇ ਰਹਿ ਜਾਂਦੀਆਂ ਨੇ। ਹਿੰਮਤਾਂ ਨਹੀਂ ਹਾਰਨੀਆਂ, ਚੜ੍ਹਦੀ ਕਲਾ 'ਚ ਰਹਿਣਾ ਹੈ, ਸਹੀ ਰਹਿਣਾ ਹੈ, ਰੱਬ ਦਾ ਨਾਂ ਲੈਂਦੇ ਰਹਿਣਾ ਹੈ, ਪਰਮਾਤਮਾ ਤੋਂ ਹਮੇਸ਼ਾ ਤੰਦਰੁਸਤੀ ਮੰਗਣੀ ਹੈ, ਚੜ੍ਹਦੀ ਕਲਾ ਮੰਗਣੀ ਹੈ। ਵਾਹਿਗੁਰੂ ਤੂੰ ਸਾਨੂੰ ਚੜ੍ਹਦੀ ਕਲਾ 'ਚ ਰੱਖੀਂ, ਸਾਡੀਆਂ ਹਿੰਮਤਾਂ ਬਣਾਈ ਰੱਖੀਂ। ਮੈਂ ਖੁਦ ਕਹਿੰਦੀ ਹੁੰਦੀ ਹਾਂ, ਮੈਂ ਜਦੋਂ ਕੰਮ ਕਾਰ ਕਰਦੀ ਫਿਰਦੀ ਹਾਂ, ਮੈਂ ਕਹਿੰਦੀ ਹੁੰਦੀ ਹਾਂ ਸੱਚੇ ਪਾਤਸ਼ਾਹ ਇਸ ਦੇਹ ਨੂੰ ਚੱਲਦੀ ਰੱਖੀਂ, ਹਿੰਮਤਾਂ ਬਣਾਈ ਰੱਖੀਂ, ਅਸੀਂ ਅੱਜ ਵੀ ਸਿਰ ਨਾਲ ਟੋਏ ਪੱਟ ਲਾਂਗੇ। ਮਰ ਜਾਂਦੇ ਨੇ ਸਾਨੂੰ ਮਾਰਨੇ ਵਾਲੇ, ਖਤਮ ਹੋ ਜਾਂਦੇ ਨੇ ਸਾਨੂੰ ਥੱਲੇ ਸਿੱਟਣੇ ਵਾਲੇ, ਪਰ ਟਾਈਮ ਲੱਗਦਾ ਹੈ, ਸਮੇਂ ਦਾ ਇੰਤਜ਼ਾਰ ਸਾਨੂੰ ਕਰਨਾ ਪੈਂਦਾ ਹੈ। ਜੇ ਅਸੀਂ ਤਵੇ 'ਤੇ ਰੋਟੀ ਪਾਤੀ ਨਾ, ਉਹਦੇ ਲਈ ਵੀ ਸਾਨੂੰ ਮਿੰਟ ਦੋ ਮਿੰਟ ਉਡੀਕ ਕਰਨੀ ਪੈਂਦੀ ਹੈ, ਤਾਂ ਖਾਣ ਜੋਗੀ ਉਹ ਬਣ ਕੇ ਟੋਕਰੀ 'ਚ ਆਉਂਦੀ ਹੈ। ਇਹ ਤਾਂ ਜ਼ਿੰਦਗੀ ਦੀਆਂ ਗੱਲਾਂ ਨੇ। ਸਾਨੂੰ ਕਈ ਵਾਰ ਵੀਹ ਵੀਹ ਤੀਹ ਤੀਹ ਸਾਲ ਵੀ ਪਰਮਾਤਮਾ ਦੇ ਉਹ ਰਿਜ਼ਲਟ ਦਾ ਇੰਤਜ਼ਾਰ ਕਰਨਾ ਪੈ ਸਕਦਾ ਹੈ। ਫਿਰ ਇਹੋ ਜਿਹੇ ਲੋਕਾਂ ਨੂੰ ਵਾਹਿਗੁਰੂ ਉੱਥੋਂ ਸਿੱਟਦਾ ਜਿੱਥੋਂ ਮੁੜ ਕੇ ਉੱਠਣ ਜੋਗੇ ਨਾ ਰਹਿਣ। ਠੀਕ ਹੈ ਜੀ, ਸੋਈ ਗੱਲਾਂ, ਡਲੇ ਪੈਂਦੇ ਆ ਤਾਂ ਪੈਂਦੇ ਰਹਿਣ, ਟੰਗਾਂ ਖਿੱਚਦੇ ਆ ਤਾਂ ਖਿੱਚਦੇ ਰਹਿਣ। ਬਸ ਸਾਰੀ ਦੁਨੀਆਦਾਰੀ ਕੰਨੀਓਂ ਧਿਆਨ ਹਟਾ ਕੇ ਦੁਨੀਆਦਾਰੀ ਨੂੰ ਰੱਖੋ ਜੁੱਤੀ ਦੀ ਨੋਕ 'ਤੇ। ਇਹਨਾਂ ਮੂਹਰੇ ਵਿਚਾਰੇ ਬਣਨ ਦੀ ਲੋੜ ਨਹੀਂ। ਜਿਹੜਾ ਸਾਡੇ ਨਾਲ ਜਿਵੇਂ ਪੇਸ਼ ਆਉਂਦਾ ਉਵੇਂ ਪੇਸ਼ ਆਓ ਸਾਹਮਣੇ ਵਾਲੇ ਨਾਲ, ਕਿਉਂਕਿ ਬਹੁਤ ਲੋਕ ਸਾਨੂੰ ਆਪਣੀ ਬੋਲਬਾਣੀ ਰਾਹੀਂ ਦਬਾਉਣਾ ਚਾਹੁੰਦੇ ਨੇ। ਦਬਣਾ ਨਹੀਂ ਹੈਗਾ, ਦਬਦਾ ਕਾਣਾ ਹੁੰਦਾ ਹੈ। ਠੀਕ ਹੈ ਜੀ, ਪਰਮਾਤਮਾ ਦੇ ਗਲ ਗੋਡੇ ਲੱਗ ਕੇ ਰਹੋ। ਵਾਹਿਗੁਰੂ ਤੂੰ ਸਾਡੇ ਅੰਗ ਸੰਗ ਰਹੀਂ, ਸਾਨੂੰ ਇਸ ਦੁਨੀਆ ਦੀ ਪਰਵਾਹ ਨਹੀਂ ਹੈਗੀ। ਠੀਕ ਹੈ ਜੀ, ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਬਈ ਮੇਰੇ ਵੀਰਾਂ ਨੇ, ਮੇਰੀਆਂ ਭੈਣਾਂ ਨੇ, ਕਦੇ ਕੋਈ ਕੰਮ ਖਰਾਬ ਹੋ ਜਾਵੇ ਡੋਲਣਾ ਨਹੀਂ, ਚੜ੍ਹਦੀ ਕਲਾ 'ਚ ਰਹਿਣਾ, ਅੱਗੇ ਨਾਲੋਂ ਵੀ ਤਕੜੇ ਹੋ ਜਾਣਾ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।